ਜਿਹੜਾ ਜੋਤਨਾਸ਼ ਐਵਰੋਤ ਚੱਲ ਰਿਹਾ ਵਾ ਉਹਦੀ ਲੜੀ ਦੇ ਵਿੱਚ ਮਾਨਜੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨਸਾਰ ਅਸੀਂ ਕੱਲ ਜਿਹੜੇ ਹੌਟਸਪੌਟ ਦੇ ਉੱਤੇ ਰੇਡ ਕਰ ਰਹੇ ਸੀ ਡਰੱਗਸ ਹੌਟਸਪੌਟ ਜਿਹੜੇ ਆ ਤੇ ਇਸ ਮਹਿਮਦ ਰਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ ਰਣਜੀਤ ਸਿੰਘ ਉਰਫ ਮਾਣਾ ਪੁੱਤਰ ਰੇਸ਼ਮ ਸਿੰਘ ਵਾਸੀ ਇਬਰਾਹਿਮਪੁਰਾ ਜਿਹੜਾ ਵਾ ਇਹਨੂੰ ਅਸੀਂ 9 ਗ੍ਰਾਮ ਹੈਰੋਇਨ ਤੇ ਡਰੱਗ ਮੰਨੀ ਇੱਕ ਇਲੈਕਟ੍ਰਿਕ ਕੰਡਾ ਉਹਦੇ ਸਮੇਤ ਗ੍ਰਿਫਤਾਰ ਕੀਤਾ ਵਾ ਇਹ ਇਹ ਜਿਹੜਾ ਲੜਕਾ ਵਾ ਇਹ ਕਾਫੀ ਸਾਡੇ ਰਡਾਰ ਤੇ ਸੀਗਾ ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ 100-100 50-50 ਲੜਕਿਆਂ ਨੂੰ ਦਿੱਲੀ ਜਿਹੜੀ ਆ ਹੈਰਵਨ ਸਪਲਾਈ ਕਰਦਾ ਤੇ ਉਹ ਗਾਂ ਇੰਜੈਕਟ ਕਰਕੇ ਤੇ ਲਾਉਂਦੇ ਆ ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀ ਅਸੀਂ ਫਿਰ ਕੱਲ 트੍ਰੈਪ ਲਾ ਕੇ ਤੇ ਇਹਨੂੰ ਜਿਹੜਾ ਰੰਗੇ ਇੱਥੇ ਕਾਬੂ ਕਰਕੇ ਤੇ ਇਹਦੇ ਤੇ ਮੁਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁਛਗਛ ਕੀਤੀ ਆ ਇਹਦੇ ਤੋਂ ਗਾਂ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ ਜਿਹੜੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਆ ਉਹਨਾਂ ਨੂੰ ਇਹ ਦਾ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ ਇਸ ਤੋਂ ਇਲਾਵਾ ਇੱਕ ਮੁਕਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ ਓਵਰਡੋਜ਼ ਦਾ ਮੁਕਦਮਾ ਸੀਗਾ ਉਹ ਪਕੌੜਾ ਚੱਲੇ ਆ ਰਿਹਾ ਸੀ ਉਹਨੂੰ ਗ੍ਰਿਫਤਾਰ ਕੀਤਾ ਵਾ ਉਹ ਲਖੂਵਾਲ ਦਾ ਵਾ ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਤੇ ਲੱਖੂਵਾਲ ਪਿੰਡ ਜਿਹੜਾ ਕਿ ਹਾਟ ਡਰੱਗ ਦਾ ਬਹੁਤ ਵੱਡਾ ਹਾਟ ਸਪੌਟ ਆ ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਪ੍ਰਾਪਤ ਹੋਇਆ ਵਾ ਕਿਹੜਾ ਕਿਹੜਾ ਮਕਦਮਾ ਦਰਜ ਸੀ ਇਹਦੇ ਉਹ ਓਵਰਡੋਜ਼ ਦਾ ਮਕਦਮਾ ਵਾ ਜੀ 162 ਨੰਬਰ 162/24 ਤੋਂ ਮੌਤ ਹੋਈ ਸੀ ਹਾਂ ਬਿਲਕੁਲ ਜੀ ਉਹਦੇ ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀ ਉਹਦੇ ਚ ਹੀ ਉਹਦੇ ਚ ਹੀ ਇਹਨੂੰ ਅਰੈਸਟ ਕੀਤਾ ਜੀ ਇਸ ਤੋਂ ਇਲਾਵਾ ਇੱਕ ਅਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ ਬੌਲੀਆਂ ਦਾ ਵਾ ਇਨੂੰ ਵੀ ਅਸੀਂ 125 ਨੰਬਰ ਮੁਕਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਦਾਸੂ ਜੇ ਪੇਸ਼ ਕਰ ਰਹੇ ਹਾਂ ਕਿਹੜੀਆਂ ਵਾਰਤਾਂ ਵਿੱਚ ਸ਼ਾਮਲ ਜਿਹੜਾ ਗ੍ਰਿਕੰਡਲ ਹੋਰੀਆ ਬੈਂਕਰ ਦੇ ਰਹਿ ਗਿਆ ਇਹ ਹੈਪੀ ਪਸ਼ੀਏ ਦੇ ਨਾਲ ਰਿਲੇਟਡ ਸੀਗਾ ਤੇ ਹੈਪੀ ਪਸ਼ੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਕੁਛ ਜੜੀਆਂ ਪਰੋਤੀਆਂ-ਪਰੋਤੀਆਂ ਸੀਗੀਆਂ ਉਹਦੀ ਇੱਥੇ ਕੰਮ ਕਰਦਾ ਸੀ ਉਹਦੇ ਕੈਮ ਤੇ ਉਹਦੇ ਇਸ਼ਾਰਿਆਂ ਤੋਂ ਬਰਾਬੰਦਗੀ ਹੋਈ ਉਹ ਅੰਦਰ ਪਲਗ ਕਿਹੜੇ ਨਹੀਂ ਅਜੇ ਗ੍ਰਿਫਤਾਰ ਕੀਤਾ ਵਾ ਪੁੱਛਗਿਛ ਕਰਕੇ ਫਿਰ ਨੈਕਸਟ ਜਿਹੜਾ ਵਾ ਅਸੀਂ ਨਾ ਮਾਣ ਕੋਸ ਪੜਾ ਲਗਾ ਕਿ ਇਹ ਨੇ ਉਹਦੇ ਜਿਹੜੇ 5000 ਸਪਲਾਈ ਕੀਤੇ ਹਾਂ ਹਾਂਜੀ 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 ਇਹਨੇ ਦੱਸਿਆ ਪੁੱਟਲੀ ਪੁੱਛਗਿਸ਼ ਕਿ ਮੈਂ ਇਹਦੇ ਚ ਜਿਹੜਾ ਵੈਪਨ ਜਿਹੜੇ ਉਹਦੇ ਆ ਉਹ ਮੈਂ ਦਾ ਸਪਲਾਈ ਕਰਦਾ ਰਹੇ ਹੁਣ ਪੜ ਪਾ ਲਗਾ ਉਹ ਕਿੰਨੇ ਕਿ ਵੈਪਨ ਸਪਲਾਈ ਕੀਤੇ ਇਹ ਹੁਣ ਪੁੱਛਗਿਸ਼ ਕਰਾਂਗੇ ਬਰੀਕੀ ਨਾਲ 5 ਵੈਪਨ ਦੱਸਦਾ ਵਾ ਬਾਕੀ ਕਰਾਂਗੇ ਪੁੱਛਗਿਸ਼ ਬਰੀਕੀ ਨਾਲ